ਪਰ ਅੱਜ ਅਸੀਂ ਦਰਬਾਰ ਸਾਹਿਬ ਦੀ ਹਦੂਦ ਵੜਦੇ ਹਾਂ, ਕਿਸੇ ਨੂੰ ਇਹ ਚੇਤਾ ਨਹੀਂ ਰਹਿੰਦਾ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਪ੍ਰਭੂ ਸੱਤਾ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਦਾ ਸਿੰਘਾਸਨ ਸਜਿਆ ਸੀ ਪਹਿਲਾਂ। ਕਦੀ ਨਹੀਂ ਚੇਤਾ ਰੱਖਦੇ। ਬਕਾਇਦਾ ਦਰਬਾਰ ਸਾਹਿਬ ਐਂਟਰ ਕਰਨ ਲੱਗਿਆਂ ਸਾਨੂੰ ਕਦੀ ਬੇਰੀਆਂ ਅੱਗੇ ਮੱਥਾ ਟੇਕਣਾ ਪੈਂਦਾ ਹੈ, ਕਦੀ ਥੜਿਆਂ ਅੱਗੇ ਟੇਕਣਾ ਪੈਂਦਾ ਹੈ, ਕਦੀ ਹਰ ਕੀ ਪੌੜੀ ਵਾਲੇ ਪਾਸੇ ਉੱਥੇ ਪਾਠ ਰਖਾਉਣੇ ਪੈਂਦੇ ਨੇ। ਸਾਨੂੰ ਛੱਤੀ ਜਗ੍ਹਾ ਰੁਕਾਵਟਾਂ ਪਾਤੀਆਂ ਗੁਰੂ ਤੱਕ ਪਹੁੰਚਦਿਆਂ ਪਹੁੰਚਦੇ ਛੱਤੀ ਰੁਕਾਵਟਾਂ। ਉਹ ਭਲਿਓ ਤੇ ਸਥਾਨ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਕੇ ਮਹਾਨ ਹੈ। ਅਸੀਂ ਉਹ ਗੱਲ ਭੁਲਾ ਦਿੱਤੀ ਦਿਮਾਗ ਵਿੱਚੋਂ। ਅੱਜ ਉਹ ਗੁਰੂ ਗ੍ਰੰਥ ਸਾਹਿਬ ਦਾ ਸਿੰਘਾਸਨ, ਗੁਰੂ ਗ੍ਰੰਥ ਸਾਹਿਬ ਦਾ ਅਟਲ ਫੈਸਲਾ ਉੱਥੇ ਮੁਕਾਈ ਦਿੱਤਾ ਗਿਆ, ਭੋਗ ਪਾਤਾ ਗਿਆ। ਉੱਥੇ ਹੋਰ ਕਿਸੇ ਦੀ ਚੱਲਦੀ ਹੈ, ਹੋਰ ਕਿਸੇ ਦਾ ਫਰਮਾਨ ਚੱਲਦਾ ਹੈ, ਤੇ ਸਾਡੇ ਲਈ ਉਹੀ ਫਰਮਾਨ ਗੁਰੂ ਤੋਂ ਵੱਡਾ ਲੱਗਣ ਲੱਗ ਪਿਆ। ਕੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਵੀ ਫਰਮਾਨ ਕਿਤੋਂ ਜ਼ਾਹਰ ਹੋ ਸਕਦਾ ਹੈ? akal takhat ਤੋਂ, ਦਰਬਾਰ ਸਾਹਿਬ ਤੋਂ ਕੋਈ ਕੌਮ ਨੂੰ ਸੰਦੇਸ਼ ਆਏ ਨਾ, ਸਿੱਖ ਦਾ ਸਿਰ ਝੁਕੇ ਕੋਈ ਹਰਜ ਨਹੀਂ, ਪਰ ਉਹ ਸੰਦੇਸ਼ ਗੁਰੂ ਦੇ ਫਰਮਾਨ ਦੇ ਰਾਹੀਂ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਸਿਧਾਂਤ ਦੇ ਰਾਹੀਂ ਹੋਵੇ, ਤਾਂ ਸਿੱਖ ਦਾ ਸਿਰ ਝੁਕੇ। ਕਿਉਂ ਨਹੀਂ ਝੁਕਦਾ? ਕਨਫਿਊਜ਼ਨ ਕਿਉਂ ਹੈ? ਕਿਉਂਕਿ ਉੱਥੇ ਗੁਰੂ ਗ੍ਰੰਥ ਸਾਹਿਬ ਕੋਲੋਂ ਕੌਣ ਪੁੱਛਦਾ ਹੈ? ਕੌਣ ਪੁੱਛਦਾ ਹੈ ਕਿ ਸਤਿਗੁਰੂ ਜੀ ਕੀ ਸੰਦੇਸ਼ ਦਈਏ ਕੌਮ ਨੂੰ, ਕੀ ਪਲਾਨਿੰਗ ਹੈ? ਅੱਜ ਸਾਡੀ ਕੌਮ ਖਿੰਡਦੀ ਫਿਰਦੀ ਹੈ ਕਿ ਸਾਡੇ ਕੋਲ ਆਪਣੇ ਸਕੂਲ ਨੇ, ਕੀ ਆਪਣੇ ਕਾਲਜ ਯੂਨੀਵਰਸਿਟੀਆਂ ਨੇ ਸਾਡੇ ਬੱਚਿਆਂ ਕੋਲ, ਕੀ ਸਾਡੇ ਕੌਮ ਦੇ ਕੋਲ ਕੋਈ ਅੱਜ ਨੌਜਵਾਨ ਨੂੰ ਕਿਰਤ ਦੇਣ ਦਾ ਸਾਧਨ ਹੈ ਭਲਾ? ਪੰਜਾਬ ਦਾ ਨੌਜਵਾਨ ਨਸ਼ੇ ਵਿੱਚ ਰੋੜ ਦਿੱਤਾ ਗਿਆ, ਵਿਹਲਾ ਕਰ ਦਿੱਤਾ ਗਿਆ, ਬਾਹਰ ਭੇਜ ਦਿੱਤਾ ਗਿਆ। ਕੋਈ ਫਿਕਰ ਹੈ? ਉੱਥੋਂ ਕੋਈ ਸੰਦੇਸ਼ ਆਇਆ? ਕੋਈ ਆਇਆ ਕੌਮ ਦੀ ਚੜ੍ਹਦੀ ਕਲਾ ਵਾਸਤੇ ਭਲਾ? ਕੀ ਕੇਵਲ ਛੇਕਣ ਛਕਾਉਣ ਵਾਸਤੇ ਹੀ akal takhat ਬਣੇ? ਕੀ ਇਹੀ ਸੰਦੇਸ਼ ਬਾਕੀ ਰਹਿ ਗਏ ਨੇ ਕੌਮ ਦੀ ਝੋਲੀ ਵਾਸਤੇ ਕਿ ਕਿਹਨੂੰ ਛੇਕਣਾ ਤੇ ਕਿਹਨੂੰ ਰੱਖਣਾ ਹੈ, ਕਿਹਨੂੰ ਅਸੀਂ ਕੌਮੇ ਫਖਰ ਦੇਣਾ ਤੇ ਕਿਹਨੂੰ ਬਦਨਾਮ ਕਰਨਾ ਹੈ? ਇਸ ਵਾਸਤੇ ਉਹ ਭਲਿਓ ਦੁਰਵਰਤੋਂ ਹੋ ਰਹੀ ਹੈ ਸਾਡੇ ਸਥਾਨਾਂ ਦੀ, ਸਥਾਨਾਂ ਦੀ ਦੁਰਵਰਤੋਂ ਹੋ ਰਹੀ ਹੈ। ਉੱਥੋਂ ਦੀ ਕੌਮ ਲਈ ਕੋਈ ਲੀਡ ਹੋਵੇ, ਕੋਈ ਉੱਥੋਂ ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਕੋਈ vichar ਤਾਂ ਦਿੱਤੀ ਜਾਵੇ। ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਮੋਦੀ ਖਾਨਾ ਉਹ ਇੱਕ ਘਟਨਾ ਨਹੀਂ ਹੈ, ਮੋਦੀ ਖਾਨਾ ਇੱਕ ਸੰਸਥਾ ਹੈ, ਮੋਦੀ ਖਾਨਾ ਇੱਕ ਕਨਸੈਪਟ ਦਾ ਨਾਮ ਹੈ, ਮੋਦੀ ਖਾਨਾ ਲੋਕਾਂ ਲਈ ਇੱਕ ਡਿਪੂ ਸੈਂਟਰ ਹੈ। ਕਿੱਥੇ ਹੈ ਅੱਜ? ਖਤਮ ਕਰ ਦਿੱਤਾ ਗਿਆ। ਸੱਚਾ ਸੌਦਾ ਕੋਈ ਘਟਨਾ ਨਹੀਂ ਹੈ ਗੁਰੂ ਨਾਨਕ ਸਾਹਿਬ ਦੀ ਕਿ ਉਹ ਵੀਹ ਰੁਪਏ ਖਰਚਾ ਤੇ ਗੱਲ ਮੁੱਕ ਗਈ ਉੱਥੇ। ਭਲਿਓ ਸੱਚਾ ਸੌਦਾ ਇੱਕ ਇੱਕ ਕਨਸੈਪਟ ਚਲਾਇਆ ਬਾਬੇ ਨਾਨਕ ਨੇ, ਇੱਕ ਲੀਕ ਚਲਾਈ, ਇੱਕ ਲਹਿਰ ਚਲਾਈ ਸੀ। ਉਹ ਲਹਿਰਾਂ ਅੱਜ ਖਤਮ ਹੋ ਚੁੱਕੀਆਂ ਨੇ, ਅੱਜ ਖਤਮ ਹੋ ਗਈਆਂ। ਕਹਾਣੀਆਂ ਰਹਿ ਗਈਆਂ ਨੇ ਸਾਡੇ ਪੱਲੇ। ਅੱਜ ਕਹਾਣੀਆਂ ਸਾਡੇ ਢਾਡੀ ਰਾਗੀ ਵੀਰ ਸੁਣਾਉਂਦੇ ਨੇ, ਉਹ ਪ੍ਰੋਗਰਾਮ ਕਿੱਥੇ ਗਏ ਸਾਰੇ? ਅੱਜ ਸਾਡਾ ਨੌਜਵਾਨ ਉਡੀਕ ਰਿਹਾ, ਨੌਕਰੀਆਂ ਪਿੱਛੇ ਤਰਲੇ ਕਰੀ ਫਿਰਦਾ ਦੁਨੀਆ ਦੇ। ਅੱਜ ਸਾਡੀਆਂ ਧੀਆਂ ਦੇ ਰਿਸ਼ਤੇ ਵਾਸਤੇ ਕੋਈ ਪਲਾਨਿੰਗ ਉੱਥੋਂ ਆਉਂਦੀ ਭਲਾ ਕਿ ਉੱਥੋਂ ਬੈਠਣ ਵਾਲੇ ਸੋਚੀ ਪਏ ਹੋਣ ਕਿ ਸਾਡੀਆਂ ਧੀਆਂ ਦਾ ਕੀ ਬਣੇਗਾ?
ਅੱਜ ਉੱਥੇ ਭਰੂਣ ਹੱਤਿਆ ਦਾ ਮਸਲਾ ਕੋਈ ਵਿਚਾਰਿਆ ਜਾ ਰਿਹਾ ਹੋਵੇ ਗੰਭੀਰ ਹੋ ਕੇ, ਸਾਡੇ ਨੌਜਵਾਨ ਦਾ ਭਵਿੱਖ ਕੀ ਕਹਿੰਦਾ ਭਲਾ? ਅੱਜ ਸਾਡੀ ਕਿਰਤ ਕਿੱਧਰ ਜਾ ਰਹੀ ਹੈ? ਅੱਜ ਸਾਡਾ ਧਾਰਮਿਕ ਸਿਸਟਮ ਕੀ ਹੋ ਗਿਆ? ਜਣਾ ਖਣਾ ਗੁਰਦੁਆਰਾ ਬਣਾ ਲਿਆ, ਕੋਈ ਰੋਕ ਟੋਕ ਹੈ? ਇੱਕ ਮੈਂ ਛੋਟੀ ਜਿਹੀ ਬੇਨਤੀ ਕਰਾਂ, ਵਿਸ਼ਾ ਲਮਕਦਾ ਭਾਵੇਂ, ਪਰ ਗੱਲ ਸਮਝ ਵਿੱਚ ਆਉਣੀ ਚਾਹੀਦੀ ਹੈ। ਅੱਜ ਜਿਹੜੀਆਂ ਸੰਸਥਾਵਾਂ ਬਣੀਆਂ, ਉਦਾਹਰਨ ਤੌਰ ਤੇ ਇੱਕ ਰਾਧਾ ਸੁਆਮੀ ਲੈ ਲਓ, ਰਾਧਾ ਸੁਆਮੀ ਲੈ ਲਓ, ਚਾਰ ਦਸ ਵੀਰ ਇਕੱਠੇ ਹੋ ਕੇ ਇੱਥੇ ਕਾਨਪੁਰ ਵਿੱਚ ਜਾਂ ਕਿਤੇ ਬੈਠੇ ਹੋ, ਉਹ ਰਾਧਾ ਸੁਆਮੀ ਨਾਲ ਜੁੜੇ ਹੁੰਦੇ, ਉਹ ਆਖਣ ਕਿ ਅਸੀਂ ਰਾਧਾ ਸੁਆਮੀ ਆ ਤੇ ਅਸੀਂ ਚਾਹੁੰਦੇ ਹਾਂ ਕਿ ਇੱਥੇ ਵੀਹ ਪਰਿਵਾਰ ਤੇ ਅਸੀਂ ਇੱਕ ਡੇਰਾ ਬਣਾ ਲਈਏ, ਇੱਕ ਡੇਰਾ ਬਣਾ ਲਈਏ, ਔਰ ਸਾਡੇ ਕੋਲ ਪੈਸਾ ਵੀ ਇੰਨਾ ਚੰਗਾ ਚੋਖਾ ਹੈ ਕਿ ਅਸੀਂ ਚੰਗਾ ਸੰਗਮਰਮਰ ਲਾ ਕੇ ਬਣਾਈਏ, ਉਹਦੇ ਵਿੱਚ ਏਅਰ ਕੰਡੀਸ਼ਨ ਲਾਈਏ, ਅਸੀਂ ਉਹਦੇ ਵਿੱਚ ਆਹ ਕੁਝ ਲਾਈਏ, ਪਾਰਕ ਬਣਾਈਏ। ਉਹ ਦਸ ਵੀਹ ਪਰਿਵਾਰ ਰਲ ਕੇ ਅੱਡੀ ਦਾ ਜ਼ੋਰ ਲਾ ਲੈਣ, ਡੇਰਾ ਨਹੀਂ ਬਣੇਗਾ। ਕਾਰਨ ਕਿਉਂਕਿ ਪਿੱਛੋਂ ਬਿਆਸ ਤੋਂ ਸਰਵੇ ਕੀਤਾ ਜਾਣਾ ਪਹਿਲਾਂ, ਉੱਥੋਂ ਸਰਵੇ ਕਮੇਟੀ ਭੇਜੀ ਜਾਂਦੀ ਹੈ ਕਿੱਥੇ ਡੇਰੇ ਦੀ ਲੋੜ ਹੈ, ਲਾਗੇ ਤਾਗੇ ਕਿੰਨੇ ਕਿਲੋਮੀਟਰ ਪਹਿਲਾਂ ਡੇਰਾ ਤੇ ਫਿਰ ਕੀ ਲੋੜ ਹੈ। ਇੱਥੇ ਤੁਸੀਂ ਲੜ ਪਓਗੇ, ਕੱਲ੍ਹ ਇਲੈਕਸ਼ਨਾਂ ਦਾ ਚੱਕਰ ਆਏਗਾ, ਤੁਸੀਂ ਆਪਸ ਵਿੱਚ ਖੈਬੜਬਾਜ਼ੀ ਕਰੋਗੇ। ਪਹਿਲਾਂ ਸਰਵੇ ਕਮੇਟੀ ਆ ਰਹੀ ਹੈ ਉਹਨਾਂ ਦੀ। ਮੈਂ ਉਹਨਾਂ ਦੀ ਸਿਫਤ ਨਹੀਂ, ਪਰ ਇੱਕ ਝਾਤ ਮਰਵਾਉਣਾ ਚਾਹੁੰਦਾ, ਭਲੇ ਉਹ ਝਾਤੀ ਤਾਂ ਆਪਣੇ ਅੰਦਰ ਮਾਰੋ। ਉਹਨਾਂ ਦੇ ਰਾਹੀਂ ਸਿਸਟਮ ਵੇਖੋ, ਸਰਵੇ ਕਮੇਟੀ ਪਹਿਲਾਂ ਜਾਏਗੀ, ਉਹ ਦੇਖਣਗੇ ਕਿੱਥੇ ਲੋੜ ਹੈ, ਫਿਰ ਜੇ ਲੋੜ ਹੈ ਤਾਂ ਕਿੱਥੇ ਬਣਨਾ ਚਾਹੀਦਾ ਡੇਰਾ। ਇਹ ਉਹਨਾਂ ਨੇ ਉੱਤੋਂ ਪਾਸ ਕਰਨਾ, ਇੱਥੇ ਬੈਠੇ ਵਾਲਿਆਂ ਨੇ ਨਹੀਂ ਕਰਨਾ। ਆਹ ਹੈ ਲੀਡ ਕਰਨ ਦਾ ਤਰੀਕਾ, ਆਹ ਹੈ ਕੇਂਦਰ ਦੇ ਹੱਥ ਵਿੱਚ ਸਿਸਟਮ ਦੇਣਾ, ਉੱਥੋਂ ਕੋਈ ਆਸ ਹੋਣੀ, ਪੋਜ਼ਿਟਿਵ ਪ੍ਰੋਗਰਾਮ ਬਣਾ ਕੇ ਦੇਣਾ। ਉਹਨਾਂ ਦੀਆਂ ਕੰਧਾਂ ਦੇ ਰੰਗ ਵੀ ਸੇਮ ਹੁੰਦੇ ਨੇ, ਉਹਨਾਂ ਦੇ ਫੁੱਲ ਬੂਟੇ ਕੰਧਾਂ ਤੇ ਲੱਗੇ ਵੀ ਇੱਕ ਬਰਾਬਰ ਹੁੰਦੇ ਨੇ, ਉਹਨਾਂ ਦੇ ਸ਼ੈੱਡ ਬੋਲਦੇ ਨੇ ਕਿ ਇੱਕ ਸਿਸਟਮ ਚੱਲਦਾ ਇਹਨਾਂ ਦਾ। ਉਹਦੇ ਵਿੱਚ ਮੈਟਰ ਕੀ ਪੜਾਇਆ ਜਾਣਾ, ਪਿੱਛੋਂ ਪਾਸ ਹੋ ਕੇ ਆਉਣਾ ਹੈ। ਇੱਥੇ ਨੇ ਬੋਲੇ ਬੰਦੇ ਨੇ ਸਾਖੀਆਂ ਕਹਾਣੀਆਂ ਨਹੀਂ ਦੱਸਣੀਆਂ, ਪ੍ਰਚਾਰਕ ਨਹੀਂ ਤੇ ਸੀਡੀਆਂ ਉੱਥੋਂ ਭੇਜੀਆਂ ਜਾਂਦੀਆਂ ਨੇ। ਕਿੱਡਾ ਪ੍ਰੋਗਰਾਮ ਚੱਲਦਾ ਉਹਨਾਂ ਲੋਕਾਂ ਦਾ। ਇਹ ਉਹ ਸਾਰੀਆਂ ਸੰਸਥਾਵਾਂ ਕਰੇ ਬੈਠੀਆਂ ਨੇ, ਤੇ ਤੁਹਾਡੀਆਂ ਸੰਸਥਾਵਾਂ ਨੂੰ ਕੀ ਹੋ ਗਿਆ? ਸਿੱਖ ਕੌਮ ਦੀ ਸੰਸਥਾ ਨੂੰ ਅੱਜ ਕੀ ਹੋ ਗਿਆ ਭਲਾ? ਉਹ ਕਿਹੜੇ ਚੱਕਰਾਂ 'ਚ ਕੌਮ ਨੂੰ ਪਾਈ ਫਿਰਦੀ ਹੈ? ਆਏ ਇਸ਼ੂਜ਼ ਆ ਕਿੱਥੋਂ ਰਹੇ ਨੇ ਸਾਰੇ? ਕਿੱਥੋਂ ਆ ਰਹੇ? ਤੁਹਾਡੇ ਰਾਹੀਂ, ਤੁਹਾਡੇ ਘਰਾਂ 'ਚੋਂ ਇਸ਼ੂਜ਼ ਪੈਦਾ ਹੁੰਦੇ ਨੇ। ਕਦੀ ਨਾਨਕਸ਼ਾਹੀ ਦਾ ਮਸਲਾ, ਕਦੀ ਆ ਗ੍ਰੰਥਾਂ ਦਾ ਮਸਲਾ, ਕਦੀ ਮਰਿਆਦਾ ਦਾ ਮਸਲਾ, ਕਦੀ ਸਾਡੇ ਹੋਰ ਮਸਲੇ। ਇਹ ਇਸ਼ੂ ਸਭ ਉੱਥੋਂ ਭੇਜੇ ਜਾ ਰਹੇ, ਇਹ ਵਾਇਰਸ ਆ ਰਿਹਾ, ਝਗੜਾ ਇੱਥੇ ਪੈ ਰਿਹਾ, ਮਸਲਾ ਸਾਡੇ ਘਰਾਂ ਦੇ ਵਿੱਚ ਪੈ ਰਿਹਾ, ਆ ਉੱਥੋਂ ਰਹੇ ਨੇ।
ਇਹ ਆਜ਼ਾਦੀ ਗੁਰਦੁਆਰਾ ਆਜ਼ਾਦੀ ਲਹਿਰ ਚਲਾਉਣ ਦੀ ਲੋੜ ਸੀ। ਗੁਰਦੁਆਰਾ ਆਜ਼ਾਦੀ ਲਹਿਰ ਦਾ ਤੁਸੀਂ ਇਤਿਹਾਸ ਪੜ੍ਹ ਲਓ। ਸਿੰਘ ਸਭਾ ਮੂਵਮੈਂਟ ਕਿਉਂ ਪੈਦਾ ਹੋਈ ਸੀ ਭਲਾ? ਆ ਸਿੰਘ ਸਭਾ ਗੁਰਦੁਆਰੇ ਕਿਉਂ ਪੈਦਾ ਹੋਏ ਸੀ? ਅੱਜ ਜਿਹੜੇ ਸਿੰਘ ਸਭਾ, ਮਾਫ ਕਰਿਓ, ਫਿਰ ਆਜ਼ਾਦ ਕਰਾਉਣ ਦੀ ਲੋੜ ਹੈ। ਫਿਰ ਮਹੰਤ ਕਾਬਜ਼ ਹੋ ਗਏ ਨੇ ਥਾਂ ਪਰ ਥਾਂ ਤੇ। ਜ਼ਿੰਮੇਵਾਰੀ ਨਹੀਂ, ਸਿਰਫ ਕਾਬਜ਼ ਹੋਣਾ ਜਾਣਦੇ ਹਾਂ ਅਸੀਂ। ਉੱਥੋਂ ਕੋਈ ਕੌਮ ਨੂੰ ਪਲਾਨਿੰਗ ਨਹੀਂ ਦਿੱਤੀ ਜਾ ਰਹੀ, ਕੋਈ ਲੀਡ ਨਹੀਂ ਕੀਤਾ ਜਾ ਰਿਹਾ। ਉਹਦਾ ਸਿਰ ਨਵਾਈ ਜਾਓ, ਹਰ ਗੱਲ ਅੱਗੇ ਸਿਰ ਝੁਕਾਈ ਜਾਓ ਭਲਾ। ਉੱਥੋਂ ਕੋਈ ਪ੍ਰੋਗਰਾਮ ਨਹੀਂ ਕਿ ਜਿਹੜਾ ਕੋਈ ਗੁਰਦੁਆਰਾ ਬਣਾਵੇ ਕਿ ਇਜਾਜ਼ਤ ਲਈ ਜਾਂਦੀ ਕਿ ਗੁਰਦੁਆਰਾ ਚਾਹੀਦਾ ਵੀ ਹੈ ਜਾਂ ਨਹੀਂ। ਉੱਥੇ ਮਰਜ਼ੀ ਨਹੀਂ ਅਸੀਂ ਕਰ ਰਹੇ। ਕੋਈ ਹੈ ਪ੍ਰੋਗਰਾਮ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਤੁਸੀਂ ਇਕੱਤੀ ਸੌ, ਮਾਫ ਕਰਿਓ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਇਹ ਕਹਿਣਾ ਪੈ ਰਿਹਾ, ਇਕੱਤੀ ਸੌ ਇਕਵੰਜਾ ਸੌ ਰੁਪਏ ਤੋਂ ਜਿੱਥੋਂ ਮਰਜ਼ੀ ਲੈ ਆਓ ਤੁਸੀਂ। ਗੁਰੂ ਗ੍ਰੰਥ ਸਾਹਿਬ ਕਿੰਨੇ ਛਪਣੇ ਚਾਹੀਦੇ ਨੇ, ਕਿੱਥੋਂ ਛਪਣੇ ਚਾਹੀਦੇ ਨੇ, ਕਿੰਨੀ ਗਿਣਤੀ 'ਚ ਜਾਣੇ ਚਾਹੀਦੇ ਨੇ ਤੇ ਕਿੱਥੇ ਜਾਣਾ ਚਾਹੀਦਾ ਹੈ, ਇਹ ਫੈਸਲਾ ਕਿੱਥੇ ਗਿਆ? ਜੇ ਗੁਰੂ ਗ੍ਰੰਥ ਸਾਹਿਬ ਬਿਨਾਂ ਇਜਾਜ਼ਤ ਤੋਂ ਨਾ ਦਿੱਤਾ ਜਾਂਦਾ ਤਾਂ ਡੇਰੇ ਕਿਵੇਂ ਬਣ ਜਾਂਦੇ? ਡੇਰੇ ਕਿਵੇਂ ਬਣਦੇ? ਡੇਰੇ ਵਾਲਿਆਂ ਨੇ ਇਕਵੰਜਾ ਸੌ ਦਾ ਸਰੂਪ ਖਰੀਦਿਆ, ਆਪਣਾ ਗੁਰਦੁਆਰਾ ਡੇਰਾ ਬਣਾ ਲਿਆ। ਜੇ ਪਿੱਛੋਂ ਸਰੂਪ ਹੀ ਨਾ ਮਿਲੇ ਤਾਂ ਡੇਰਾ ਕਿਵੇਂ ਉਹ ਡੇਰਾ ਬਣਾ ਲੈਣਗੇ? ਮਸਲਾ ਸਮਝਿਓ, ਇਹ ਸਾਰਾ ਕ੍ਰੀਏਟ ਕਿੱਥੋਂ ਹੋ ਰਿਹਾ, ਇਹ ਪ੍ਰੋਗਰਾਮ ਹੀ ਕਿੱਥੋਂ ਆ ਰਹੀ ਹੈ ਸਾਰਾ? ਕਿੰਨੀ ਖੁੱਲ੍ਹ ਹੈ, ਹਰ ਚੀਜ਼ 'ਚ ਖੁੱਲ੍ਹ ਹੈ, ਕਿਤੇ ਕੰਟਰੋਲ ਨਹੀਂ। ਪਰ ਜਿੱਥੇ ਕੋਈ ਸੱਚ ਬੋਲੇ ਉਹਦਾ ਮੂੰਹ ਬੰਦ ਕਰੋ, ਉਹਨੂੰ ਕੰਟਰੋਲ ਕਰੋ, ਜਾਂ ਖਰੀਦੋ ਜਾਂ ਤਾਲਾ ਮਾਰੋ, ਉੱਥੇ ਕੰਟਰੋਲ ਹੈ, ਬਾਕੀ ਥਾਂ ਤੇ ਨਹੀਂ। ਕਿੰਨੀ ਖੁੱਲ੍ਹ ਹੈ, ਕਿੰਨਾ ਕੁਝ ਕੀਤਾ ਜਾ ਰਿਹਾ ਹੈ। ਖੈਰ, ਮੇਰਾ ਅੱਜ ਵਿਸ਼ਾ ਨਹੀਂ। ਸਤਿਗੁਰੂ ਗੁਰੂ ਅਰਜਨ ਸਾਹਿਬ ਦਰਬਾਰ ਸਾਹਿਬ ਦੀ ਸਾਰਨਾ ਕਰਦੇ।